ਭੁੱਲਿਓ।
ਜ਼ਿੰਦਗੀ ਬਣ ਗਈ ਕਜ਼ਾ ਤੇਰੇ ਬਿਨਾਂ, ਜੀਣ ਦਾ ਕੀ ਹੈ ਮਜ਼ਾ ਤੇਰੇ ਬਿਨਾਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਅੱਜ Faridkot ਦੇ ਸੰਗੀਤ ਜਗਤ ਨੂੰ ਉਸ ਵੇਲੇ ਵੱਡਾ ਸਦਮਾ ਲੱਗਾ ਜਦੋਂ ਇੱਥੇ ਮਿੰਨੀ ਸਰਦੂਲ ਸਿਕੰਦਰ ਵਜੋਂ ਜਾਣੇ ਜਾਂਦੇ ਗਾਇਕ ਮੇਜਰ ਮਹਿਰਮ ਸਦਾ ਲਈ ਅਲਵਿਦਾ ਕਹਿ ਗਏ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਵਿੱਚ ਅੰਤਮ ਸਾਹ ਲਿਆ। ਉਹਨਾਂ ਦੇ ਗੀਤਾਂ ਨੂੰ ਅੱਜ ਵੀ ਪੂਰੀ ਸ਼ਿੱਦਤ ਦੇ ਨਾਲ ਯਾਦ ਕੀਤਾ ਜਾਂਦਾ ਹੈ। ਆਰਥਿਕ ਤੌਰ ਤੇ ਭਾਵੇਂ ਮੇਜਰ ਮਹਿਰਮ ਕਾਫੀ ਕਮਜ਼ੋਰ ਰਹੇ, ਪਰ ਗਾਇਕੀ ਦੇ ਵਿੱਚ ਕਾਫੀ ਅਮੀਰ ਰਹੇ ਤੇ ਚੰਗੇ ਗੀਤ ਲੋਕਾਂ ਨੂੰ ਸੁਣਨ ਲਈ ਉਹਨਾਂ ਨੇ ਦਿੱਤੇ। ਜ਼ਿਕਰਯੋਗ ਹੈ ਕਿ ਮੇਜਰ ਮਹਿਰਮ ਦਾ ਜੱਦੀ ਪਿੰਡ ਮੋਗਾ ਜ਼ਿਲ੍ਹੇ ਦਾ ਚੂੜਚੱਕ ਸੀ, ਪਰ Faridkot ਉਸ ਦੀ ਸ਼ਾਦੀ ਹੋਣ ਕਰਕੇ ਉਹ 1991 ਦੇ ਵਿੱਚ ਇੱਥੋਂ ਦੇ ਦਸ਼ਮੇਸ਼ ਨਗਰ ਵਿੱਚ ਆ ਕੇ ਵਸ ਗਿਆ ਤੇ ਉਦੋਂ ਤੋਂ ਇੱਥੇ ਹੀ ਰਹਿ ਕੇ ਸੰਗੀਤ ਨਾਲ ਜੁੜਿਆ ਹੋਇਆ ਸੀ। ਕੈਸਟਾਂ ਵੇਲੇ ਦੇ ਜ਼ਮਾਨੇ ਦਾ ਇਹ ਗਾਇਕ ਅੱਜ ਡਿਜੀਟਲ ਸੰਗੀਤ ਦਾ ਜ਼ਮਾਨਾ ਆ ਚੁੱਕਿਆ, ਉਸ ਵਿੱਚ ਵੀ ਉਸੇ ਤਰ੍ਹਾਂ ਹੀ ਆਪਣੀ ਗਾਇਕੀ ਬਰਕਰਾਰ ਰੱਖ ਰਿਹਾ ਸੀ ਤੇ ਹਾਲ ਹੀ ਵਿੱਚ ਉਸ ਦਾ ਇੱਕ ਸੱਭਿਆਚਾਰਕ ਗੀਤ ਜ਼ਿੰਦਗੀ ਰਿਲੀਜ਼ ਹੋਇਆ ਸੀ, ਜਿਸ ਨੂੰ ਸਾਹਿਤਕ ਹਲਕਿਆਂ ਦੇ ਵਿੱਚ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਮੇਜਰ ਮਹਿਰਮ ਦੇ ਤੁਰ ਜਾਣ ਨਾਲ Faridkot ਦੇ ਸੰਗੀਤ ਜਗਤ ਵਿੱਚ ਇੱਕ ਦੁੱਖ ਦੀ ਲਹਿਰ ਦੌੜੀ ਹੋਈ ਹੈ ਤੇ ਆਓ ਗੱਲ ਕਰਦੇ ਹਾਂ ਉਹਨਾਂ ਦੇ ਘਰ ਮੌਜੂਦ ਸਾਹਿਤ ਪ੍ਰੇਮੀਆਂ ਨਾਲ, ਸੰਗੀਤ ਪ੍ਰੇਮੀਆਂ ਨਾਲ ਤੇ ਪੁੱਛਦੇ ਹਾਂ ਉਹਨਾਂ ਦੀ ਜ਼ਿੰਦਗੀ ਬਾਰੇ।
ਹਾਂਜੀ ਹਾਲੀ ਸਾਹਿਬ, ਸਾਡੇ ਅੱਜ Faridkot ਸ਼ਹਿਰ ਨੂੰ ਬਹੁਤ ਵੱਡਾ ਘਾਟਾ ਪਿਆ ਹੈ। ਪੰਜਾਬ ਦੀ ਬੁਲੰਦ ਆਵਾਜ਼ ਦੇ ਮਾਲਕ ਮੇਜਰ ਮਹਿਰਮ ਸਾਹਿਬ, ਜਿਨ੍ਹਾਂ ਦੀ ਸਭ ਤੋਂ ਪਲੇਠੀ ਕੈਸਟ ਮੁਖੜਾ ਗੁਲਾਬੀ, ਜਿਨ੍ਹਾਂ ਦਾ ਸੰਗੀਤ ਰਵਿੰਦਰ ਟੀਨਾ ਜੀ ਨੇ ਸ਼ਿੰਗਾਰਿਆ ਸੀਗਾ, ਉਹਨਾਂ ਦੇ ਵਿੱਚੋਂ ਇੱਕ ਗਾਣਾ ਮੈਂ ਉਹਨਾਂ ਦੀ ਯਾਦ ਕਰਕੇ ਸੁਣਾ ਰਿਹਾ। ਬਣ ਜਾਵੀਂ ਚੰਨ ਝੱਲੀਏ, ਮੈਂ ਤੈਨੂੰ ਸਾਰੀ ਰਾਤ ਤੱਕਿਆ ਕਰੂੰ। ਬਣ ਜਾਵੀਂ ਚੰਨ ਝੱਲੀਏ, ਮੈਂ ਤੈਨੂੰ ਸਾਰੀ ਰਾਤ ਤੱਕਿਆ ਕਰੂੰ। ਜਿਹੜੇ ਬੁਲੰਦ ਆਵਾਜ਼ ਦੇ ਮਾਲਕ ਸਨ, ਅੱਜ ਸਾਡੀਆਂ ਅੱਖਾਂ ਵਿੱਚੋਂ ਰੋਣ ਆ ਰਿਹਾ ਹੈ ਜਿਸ ਵੇਲੇ ਉਹਨਾਂ ਦੀ ਮੌਤ ਦੀ ਖਬਰ ਸੁਣੀ ਹੈ। ਪੰਜਾਬ ਸਰਕਾਰ ਅੱਗੇ ਸਾਡੀ ਇਹੀ ਬੇਨਤੀ ਹੈ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਗਰੀਬ ਪਰਿਵਾਰ ਹੈ, ਇੱਕ ਬੇਟੀ ਹੈ ਇਹਨਾਂ ਦੀ ਇਕੱਲੀ, ਔਰ ਇਹਨਾਂ ਦੇ ਸਿਰ ਤੇ ਹੱਥ ਜਿਹੜਾ ਸਰਕਾਰ ਰੱਖੇ। ਔਰ ਅੱਜ ਜਿਹੜਾ ਘਾਟਾ ਸਾਨੂੰ ਪਿਆ ਹੈ, ਸਾਰੇ ਪੰਜਾਬ ਨੂੰ ਇਸ ਬੁਲੰਦ ਆਵਾਜ਼, ਬੜੇ ਫਨਕਾਰ ਜਿਨ੍ਹਾਂ ਦੇ ਬੜੇ ਸਾਨੂੰ ਸਵੇਰੇ ਹੀ ਫੋਨ ਆ ਰਹੇ ਸਨ ਕਿ ਸੱਚ ਹੈ ਕਿ ਝੂਠ ਹੈ। ਅੱਜ ਬੜਾ ਸਾਡੇ ਮਨ ਨੂੰ ਦੁੱਖ ਹੋਇਆ ਹੈ ਤੇ ਸਭ ਦੀਆਂ ਜਿਹੜੀਆਂ ਅੱਖਾਂ ਭਰੀਆਂ ਪਈਆਂ ਨੇ ਹੰਝੂਆਂ ਦੇ ਨਾਲ।
ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਹੈ, ਇਹਨਾਂ ਦੀ ਆਤਮਾ ਨੂੰ ਸੁੱਖ ਸ਼ਾਂਤੀ ਬਖਸ਼ੇ।
ਇਹ ਮੇਜਰ ਮਹਿਰਮ ਸਾਹਿਬ ਜੀ ਪਿੰਡ ਚੂੜ ਚੱਕ, ਜ਼ਿਲ੍ਹਾ ਮੋਗਾ ਦੇ ਰਹਿਣ ਵਾਲੇ ਸਨ। ਇਹ Faridkot ਵਿਆਹੇ ਹੋਏ ਸੀ ਤੇ ਇਹਨਾਂ ਨੇ 1991-92 ਵਿੱਚ ਇਹਨਾਂ ਦੀ ਪਹਿਲੀ ਐਲਬਮ ਆਈ ਸੀਗੀ ਮੁਖੜਾ ਗੁਲਾਬੀ, ਜਿਸ 'ਚ ਹੰਸਰਾਜ ਜੀ ਦੀ ਫੋਟੋ ਲੱਗੀ ਹੋਈ ਸੀ ਇਹਨਾਂ ਦੇ ਨਾਲ। ਤੇ ਹਾਂਜੀ, ਸੁਰਿੰਦਰ ਬੱਚਨ ਜੀ ਤੇ ਬਹੁਤ ਵਧੀਆ ਕਲਾਕਾਰ ਸੀਗੇ। ਸੁਖਜਿੰਦਰ ਸ਼ੇਰਾ ਜੀ ਦੀ ਇੱਕ ਫਿਲਮ ਆਈ ਸੀਗੀ, ਉਹਨਾਂ ਦੇ ਵਿੱਚ ਵੀ ਇਹਨਾਂ ਦਾ ਗੀਤ ਬਣ ਜਾ ਤੂੰ ਚੰਨ ਝੱਲੀਏ ਆਇਆ ਸੀ। ਦੂਰਦਰਸ਼ਨ ਤੇ ਬਹੁਤ ਵਾਰ ਇਹ ਗਾ ਕੇ ਆਏ ਆ ਤੇ ਦੂਰਦਰਸ਼ਨ ਵੀ ਬਹੁਤ ਇਹਨਾਂ ਨੂੰ ਮਾਣ ਦਿੰਦਾ ਸੀਗਾ ਜੀ। ਤੇ ਨਾਮਵਰ ਕਈ ਕਲਾਕਾਰ ਜਿਹੜੀਆਂ ਸੁਦੇਸ਼ ਕੁਮਾਰੀ ਹੋ ਗਈ, ਸਾਬਰ ਖਾਨ ਹੋ ਗਏ, ਮਨਜੀਤ ਮਣੀ ਤੇ ਗੀਤਕਾਰ ਹੋ ਗਏ ਆਪਣੇ ਲਖਵਿੰਦਰ ਮਾਨ ਜੀ, ਪ੍ਰੀਤਕਾਲ ਝਰਾਣੀ ਤੇ ਅਮਰ ਮਸਤਾਨਾ ਜੀ। ਕਾਫੀ ਗੀਤਕਾਰਾਂ ਨੇ ਇਹਨਾਂ ਨੂੰ ਗੀਤ ਦਿੱਤੇ, ਬਿੰਦਰ ਹੋ ਗਿਆ ਜੀ। ਤੇ ਇਹਨਾਂ ਦੇ ਐਲਬਮ ਆਈਆਂ ਨਾਗਣੀ ਦੇ ਡੰਗੇ, ਹੰਝੂਆਂ ਨੇ ਖੱਤ ਲਿਖਤਾ ਤੇ ਬਹੁਤ ਮਕਬੂਲ ਗੀਤ ਹੋਏ ਇਹਨਾਂ ਦੇ। ਹੁਣ ਤੱਕ ਮੇਰੇ ਹਿਸਾਬ ਨਾਲ ਵੀ 250-300 ਤੋਂ ਉੱਪਰ ਇਹਨਾਂ ਦੇ ਗੀਤ ਆ ਚੁੱਕੇ ਸੀਗੇ ਤੇ ਹੁਣ ਵੀ ਇੱਕ ਰਿਕਾਰਡਿੰਗ ਗੀਤ ਦੀ ਚੱਲ ਰਹੀ ਸੀ, ਪਰ ਇਹਨਾਂ ਦਾ ਲੀਵਰ ਫੇਲ ਹੋਣ ਕਰਕੇ ਤੇ ਜੋ ਹਾਦਸਾ ਹੋਇਆ ਉਹ ਪੂਰੇ ਸੰਗੀਤ ਜਗਤ ਲਈ ਬਹੁਤ ਵੱਡਾ ਘਾਟੇ ਦੀ ਗੱਲ ਹੈ।
ਬਹੁਤ ਦੁੱਖ ਹੋਇਆ ਜੀ, ਪੂਰੇ ਸਾਡੇ Faridkot ਸ਼ਹਿਰ ਦੀ ਸ਼ਾਨ ਸੀਗੇ, ਸਾਰੇ Faridkot ਨੂੰ ਇਹਨਾਂ ਦਾ ਬਹੁਤ ਦੁੱਖ ਹੋਇਆ, ਕਿਉਂਕਿ ਇੰਨੇ ਸੁਰੀਲੇ ਗਾਇਕ ਦੁਨੀਆ ਤੇ ਕਦੇ ਕਦੇ ਪੈਦਾ ਹੁੰਦੇ ਆ। ਸੋ ਸਾਰੇ ਸਾਡੇ ਸੰਗੀਤ ਜਗਤ ਨੂੰ, ਸਾਡੇ Faridkot ਨੂੰ, ਸਾਰੇ ਪੰਜਾਬ ਨੂੰ ਘਾਟਾ ਪਿਆ ਇਸ ਚੀਜ਼ ਦਾ, ਕਿਉਂਕਿ ਚੰਗੇ ਕਲਾਕਾਰ ਕਿਤੇ ਕਿਤੇ ਪੈਦਾ ਹੁੰਦੇ ਆ, ਕਿਉਂਕਿ ਕਲਾ ਹੀ ਗਰੀਬੀ 'ਚ ਪੈਦਾ ਹੁੰਦੀ ਜ਼ਿਆਦਾਤਰ। ਵਧੀਆ ਚੰਗੇ ਸਿੰਗਰ ਜਿਹੜੇ ਪੈਦਾ ਹੁੰਦੇ ਆ ਉਹ ਹਮੇਸ਼ਾ ਗਰੀਬੀ ਤੋਂ ਹੀ ਉੱਠਦੇ ਆ।
Faridkot ਕਲਾ ਜਗਤ ਦੇ ਵਿੱਚ ਸਰਦੂਲ ਸਿਕੰਦਰ ਵਾਂਗੂ ਦੇਖਿਆ ਜਾਂਦਾ।
ਹਾਂਜੀ ਹਾਂਜੀ, ਮਿੰਨੀ ਸਰਦੂਲ ਸਿਕੰਦਰ ਇਹਨਾਂ ਨੂੰ ਕਿਹਾ ਜਾਂਦਾ ਸੀ। ਸੋ ਪਹਿਲਾਂ ਸਰਦੂਲ ਸਾਹਿਬ ਚਲੇ ਗਏ ਸੁਰਾਂ ਦੇ ਬਾਦਸ਼ਾਹ, ਹੁਣ ਸੁਰਾਂ ਦੇ ਬਾਦਸ਼ਾਹ ਸਾਡੇ ਮੇਜਰ ਮਹਿਰਮ ਸਾਹਿਬ ਜੋ Faridkot ਦੀ ਸਾਡੀ ਸ਼ਾਨ ਸੀਗੇ, ਉਹ ਸਾਨੂੰ ਅਲਵਿਦਾ ਕਹਿ ਗਏ ਆ। ਸਾਨੂੰ ਬਹੁਤ ਦੁੱਖ ਹੋਇਆ ਹੈ।
ਕੀ ਮਹਿਸੂਸ ਕਰਦੇ ਹੋ, ਕੋਈ ਮੰਗ ਕਰਦੇ ਹੋ ਪਰਿਵਾਰ ਲਈ ਜਾਂ
ਪਰਿਵਾਰ ਨੂੰ ਸਹਾਇਤਾ ਦਿੱਤੀ ਜਾਵੇ ਤਾਂ ਬੈਟਰ ਹੈ ਜੀ, ਕਿਉਂਕਿ ਗਰੀਬ ਪਰਿਵਾਰ ਹੈ ਕੋਈ, ਜਿੰਨੀ ਕੋਈ ਸਹਾਇਤਾ ਕੀਤੀ ਜਾਵੇ, ਅਸੀਂ ਇਹੀ ਮੰਗ ਕਰਦੇ ਵੀ ਇਸ ਪਰਿਵਾਰ ਨੂੰ ਕੁਛ ਨਾ ਕੁਛ ਮਦਦ ਕੀਤੀ ਜਾਵੇ ਸਰਕਾਰ ਵੱਲੋਂ, ਕਿਉਂਕਿ ਕਲਾਕਾਰਾਂ ਦਾ ਮਾਣ ਸਾਹਿਬ ਉਹਨਾਂ ਨੂੰ ਵੀ ਪਤਾ ਵੀ ਕਿਸ ਤਰ੍ਹਾਂ ਵੀ ਕਲਾਕਾਰ ਆਪਣੀ ਜ਼ਿੰਦਗੀ ਸੰਘਰਸ਼ ਕਰਦਾ ਤੇ ਕਿਸ ਤਰ੍ਹਾਂ ਇਹ ਆਪਦੀ ਜ਼ਿੰਦਗੀ ਚ ਪੌੜੀ ਦਰ ਪੌੜੀ ਚੜ੍ਹਦੇ ਆ। ਸੋ ਗਰੀਬ ਪਰਿਵਾਰ ਨਾਲ ਸੰਬੰਧਿਤ ਸੀਗੇ, ਇਹਨਾਂ ਦੀ ਮਦਦ ਬਣਦੀ ਹੈ ਜੀ, ਇਹਨਾਂ ਨੂੰ ਦੇਣਾ ਚਾਹੀਦਾ, ਕਿਉਂਕਿ ਪੰਜਾਬ ਦੇ ਕਲਚਰ ਨੂੰ ਅੱਗੇ ਲਿਆ ਰਹੇ ਕਲਾਕਾਰ।